ਜ਼ਿਮਨੀ ਚੋਣ ਜਲੰਧਰ ਵੈਸਟ ਇਹ ਪੈਂਡਿੰਗ ਹੈ ਤੇ ਭਾਜਪਾ ਦੀ ਸਟਾਰ ਪ੍ਰਚਾਰਕ ਦੀ ਜਿਹੜੀ ਸੂਚੀ ਹੈ, ਉਹ ਜਾਰੀ ਹੋ ਜਾਂਦੀ ਹੈ। ਇਹਦੇ ਵਿੱਚ ਸੁਨੀਲ ਜਾਖੜ, ਨਾਇਬ ਸਿੰਘ ਸੈਣੀ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ, ਅਨੁਰਾਗ ਠਾਕੁਰ, ਗਜੇਂਦਰ ਸਿੰਘ ਸ਼ੇਖਾਵਤ ਤੇ ਹੇਮਾ, ਹੈਰਾਨ ਕਰਨ ਵਾਲੀ ਗੱਲ ਹੈ, ਹੇਮਾ ਮਾਲਿਨੀ ਦਾ ਨਾਮ ਹੈ। ਹੇਮਾ ਮਾਲਿਨੀ ਜਲੰਧਰ ਜਿਮਨੀ ਚੋਣ ਦੇ ਵਿੱਚ ਆਉਣਗੇ। ਇਹ ਤੁਹਾਨੂੰ ਕੋਈ ਲੱਗ ਨਹੀਂ ਰਿਹਾ ਹੈਰਾਨੀ ਵਾਲੀ ਗੱਲ ਹੈਗੀ ਹੈ? ਇੱਕ ਛੋਟੀ ਜਿਹੀ ਸੀਟ ਵਾਸਤੇ ਬੀਜੇਪੀ ਦਾ ਇੰਨਾ ਜ਼ੋਰ?
ਇਹ ਛੋਟੀ ਸੀਟ ਕਿਸੇ ਹੋਰ ਪਾਰਟੀ ਲਈ ਹੋ ਸਕਦੀ ਹੈ, ਭਾਜਪਾ ਲਈ ਇਸ ਕਰਕੇ ਨਹੀਂ ਹੈ ਕਿਉਂਕਿ ਖਾਤੇ ਦੇ ਵਿੱਚ ਪਹਿਲਾਂ ਹੀ ਸੀਟਾਂ ਬਹੁਤ ਘੱਟ ਬੋਲਦੀਆਂ। ਭਾਜਪਾ ਦੇ 38 ਜਿਹੜੇ ਨੇ ਚੋਣ ਸਟਾਰ ਪ੍ਰਚਾਰਕ, ਜੇਕਰ 38 ਸਟਾਰ ਪ੍ਰਚਾਰਕ ਹੀ ਲਾਤੇ ਤੇ ਹਿਸਾਬ ਲਾਓ ਕਿ ਉੱਥੇ ਜਿਹੜੇ ਹੋਰ ਪ੍ਰਚਾਰ ਕਰਨ ਵਾਲੇ ਕਿੰਨੇ ਲੋਕ ਜਾਣਗੇ ਉੱਥੇ ਭਾਜਪਾ ਦੇ। ਤਾਂ ਵੱਡੀ ਗੱਲ ਇਹ ਹੈ ਕਿ ਭਾਜਪਾ ਨੇ ਜਿਹੜੀ ਇਹ ਤਿਆਰੀ ਕੀਤੀ ਹੈ ਜਲੰਧਰ ਵੈਸਟ ਵਾਲੀ ਸੀਟ ਜਿੱਤਣ ਨੂੰ, ਹੁਣ ਉਮੀਦਵਾਰ ਕੌਣ ਹੈ ਉੱਥੇ? ਉਹੀ ਜੋ aam aadmi party ਦੇ ਵਿਧਾਇਕ ਰਹਿ ਚੁੱਕੇ ਆ, ਸ਼ੀਤਲ ਅੰਗੁਰਾਲ। ਸ਼ੀਤਲ ਅੰਗੁਰਾਲ ਦਾ ਇੱਕ ਸਥਾਨਕ ਪੱਧਰ ਦੇ ਉੱਤੇ ਵੋਟ ਬੈਂਕ ਤਾਂ ਇੱਕ ਪੱਕਾ ਹੈ ਹੀ ਹੈ, ਕਿਉਂਕਿ ਜਦੋਂ ਉਹਨਾਂ ਨੂੰ ਵੋਟਾਂ ਪਈਆਂ ਸੀ ਤੇ 39,000 ਦੇ ਕਰੀਬ ਪਈਆਂ ਸੀ ਜਦੋਂ ਐਮਐਲਏ ਬਣੇ। ਉਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਉਹਨਾਂ ਨੇ ਸਟੈਂਡ ਬਦਲਿਆ ਤੇ ਜਿਸ ਦੇ ਕਰਕੇ ਹੁਣ ਉਹਨਾਂ ਦਾ ਨੰਬਰ ਕਿੰਨਵਾਂ ਆਉਂਦਾ, ਇਹ ਤੇ ਉੱਥੋਂ ਦੀ ਚੋਣ ਤੈਅ ਕਰੇਗੀ। ਪਰ ਭਾਜਪਾ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਏਗੀ। ਇਸੇ ਕਰਕੇ ਹੀ ਚਾਹੇ ਕੋਈ ਉਹ ਬਾਹਰਲੇ ਸੂਬਿਆਂ ਤੋਂ ਸਟਾਰ ਪ੍ਰਚਾਰਕ ਹੋਣ, ਚਾਹੇ ਗੁਆਂਢੀ ਸੂਬੇ ਦੇ ਮੁੱਖ ਮੰਤਰੀ ਕਿਉਂ ਨਾ ਹੋਣ, ਸਾਬਕਾ ਕਈ ਕੇਂਦਰੀ ਮੰਤਰੀ ਵੀ ਨੇ, ਸਾਬਕਾ ਮੁੱਖ ਮੰਤਰੀ ਨੇ, ਹੇਮਾ ਮਾਲਿਨੀ ਦਾ ਤੁਸੀਂ ਜ਼ਿਕਰ ਕੀਤਾ, ਇਹ ਸਾਰਿਆਂ ਨੂੰ ਇਸੇ ਕਰਕੇ ਲਾਇਆ ਗਿਆ ਕਿਉਂਕਿ ਇੱਕ ਤਾਂ ਇੱਕ ਰਿਜ਼ਰਵ ਸੀਟ ਹੈ, ਉਸ ਦੇ ਵਿੱਚ ਕਾਫੀ ਜ਼ਿਆਦਾ ਸਮੀਕਰਨ ਹੈ ਜਾਂ ਕਾਫੀ ਚੀਜ਼ਾਂ ਮੈਟਰ ਕਰਨਗੀਆਂ। ਚਾਹੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਨੇ, ਉਹਨਾਂ ਦੇ ਸਭ ਤੋਂ ਪਹਿਲਾਂ ਸੂਚੀ ਦੇ ਵਿੱਚ ਨਾਮ ਹੈ, ਫਿਰ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਜਿਹੜੇ ਨੇ ਹਰਿਆਣੇ ਦੇ, ਉਹਨਾਂ ਦਾ ਨਾਮ ਹੈ, ਫਿਰ ਸੌਦਾਨ ਸਿੰਘ ਨੇ ਜਿਹੜੇ, ਉਹਨਾਂ ਦਾ ਨਾਮ ਹੈ, ਤਰੁਣ ਚੁੱਗ ਜਨਰਲ ਸਕੱਤਰ ਨੇ ਨੈਸ਼ਨਲ ਬੀਜੇਪੀ ਦੇ, ਉਹਨਾਂ ਦਾ ਨਾਮ ਹੈ, ਗਜਿੰਦਰ ਸਿੰਘ ਸ਼ੇਖਾਵਤ ਦਾ ਨਾਮ ਹੈ, ਅਰਜੁਨ ਰਾਮ ਮੇਘਵਾਲ ਦਾ ਨਾਮ ਹੈ, ਰਵਨੀਤ ਸਿੰਘ ਬਿੱਟੂ ਚਰਚਾ ਦਾ ਵਿਸ਼ਾ ਨੇ ਅੱਜ ਕੱਲ੍ਹ, ਕੇਂਦਰੀ ਰਾਜ ਮੰਤਰੀ, ਉਹਨਾਂ ਦਾ ਨਾਮ ਵੀ ਹੈ ਜਿਹੜਾ 7ਵੇਂ ਨੰਬਰ ਤੇ ਰੱਖਿਆ ਗਿਆ। ਅਨੁਰਾਗ ਠਾਕਰ ਕੇਂਦਰੀ ਮੰਤਰੀ ਦਾ ਨਾਮ ਰੱਖਿਆ ਗਿਆ, ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦਾ ਨਾਮ ਹੈ, ਵਿਜੇ ਰੂਪਾਨੀ ਆ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਦਾ ਨਾਮ ਹੈ, ਨਰਿੰਦਰ ਸਿੰਘ ਰੈਣਾ ਦਾ ਨਾਮ ਹੈ, ਕੈਪਟਨ ਅਮਰਿੰਦਰ ਸਿੰਘ ਦਾ ਨਾਮ ਵੀ, ਹਾਲਾਂਕਿ ਉਹ ਲੋਕ ਸਭਾ ਦੀ ਚੋਣ ਵੇਲੇ ਵੀ ਪ੍ਰਚਾਰ ਨਹੀਂ ਸੀ ਕਰ ਸਕੇ, ਪਰ ਸਟਾਰ ਪ੍ਰਚਾਰਕ ਦੀ ਸੂਚੀ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਵੀ ਪਾਇਆ ਹੋਇਆ। ਮਨੋਰੰਜਨ ਕਾਲੀਆ ਜਿਹੜੇ ਕਿ ਜਲੰਧਰ ਦੇ ਸਥਾਨਕ ਆਗੂ ਨੇ, ਭਾਜਪਾ ਦੇ ਸੀਨੀਅਰ ਆਗੂ, ਉਹਨਾਂ ਦਾ ਨਾਮ ਹੈ, ਹੇਮਾ ਮਾਲਿਨੀ ਦਾ ਨਾਮ ਹੈ, ਚਰਨਜੀਤ ਸਿੰਘ ਅਟਵਾਲ ਜਿਹੜੇ ਕਿ ਲੋਕ ਸਭਾ ਦੀ ਚੋਣ ਹੈ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਲੜੀ ਸੀ, ਤਾਂ ਉਹਨਾਂ ਦਾ ਨਾਮ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਦਾ ਜਿਹੜਾ ਇੱਕ ਚੰਗਾ ਰਸੂਖ ਰਿਹਾ ਸੀ, ਉਹਨਾਂ ਦਾ ਨਾਮ ਵੀ ਪਾ ਦਿੱਤਾ ਗਿਆ। ਅਸ਼ਵਨੀ ਸ਼ਰਮਾ ਸਾਬਕਾ ਸੂਬਾ ਪ੍ਰਧਾਨ ਨੇ ਤੇ ਵਿਧਾਇਕ ਵੀ ਨੇ, ਉਹਨਾਂ ਦਾ ਨਾਮ ਹੈ। ਅਵਿਨਾਸ਼ ਰਾਏ ਖੰਨਾ ਦਾ ਨਾਮ ਹੈ, ਹਰਜੀਤ ਸਿੰਘ ਗਰੇਵਾਲ, ਮਨਜਿੰਦਰ ਸਿੰਘ ਸਿਰਸਾ। ਕੁੱਲ ਮਿਲਾ ਕੇ ਜਿੰਨੀ ਸੂਚੀ ਦੇ ਵਿੱਚ ਨਾਮ ਨੇ, ਉਸ ਵਿੱਚ ਕੋਈ ਐਸਾ ਆਗੂ ਨਹੀਂ ਹੈ ਜਿਸ ਦਾ ਕੋਈ ਨਾਮ ਆਪਣੇ ਪੱਧਰ ਦੇ ਉੱਤੇ ਨਾ ਹੋਵੇ, ਸਾਰੇ ਜਾਣੇ ਪਛਾਣੇ ਚਿਹਰੇ ਨੇ। ਮਨੋਜ ਤਿਵਾੜੀ ਦਿੱਲੀ ਤੋਂ, ਉਹ ਵੀ ਆਉਣਗੇ ਇੱਥੇ, ਔਰ ਸ਼ਵੇਤ ਮਲਿਕ ਨੇ ਜਿਹੜੇ, ਉਹ ਵੀ ਆਉਣਗੇ, ਕੇਵਲ ਸਿੰਘ ਢਿੱਲੋਂ ਆਉਣਗੇ, ਵਿਜੇ ਸਾਂਪਲਾ। ਹਾਲਾਂਕਿ ਸ਼ੀਤਲ ਅੰਗੁਰਾਲ ਦਾ ਜਿਹੜੇ ਨੇ, ਉਹ ਵਿਜੇ ਸਾਂਪਲਾ ਤੋਂ ਸਿਆਸਤ ਸਿੱਖ ਸਿੱਖ ਕੇ ਇੱਥੋਂ ਤੱਕ ਆਏ ਨੇ ਔਰ ਉਹਨਾਂ ਦਾ ਨਾਮ ਵੀ ਹੈ ਜਿਹੜਾ ਇਸ ਸੂਚੀ ਦੇ ਵਿੱਚ ਪਾਇਆ ਗਿਆ। ਹਾਲਾਂਕਿ ਵਿਜੇ ਸਾਂਪਲਾ ਉਹ ਨੇ ਜਿਹੜੇ ਖੁਦ ਰੁੱਸ ਗਏ ਸੀ ਲੋਕ ਸਭਾ ਚੋਣਾਂ 'ਚ, ਪਰ ਉਹਨਾਂ ਨੂੰ ਮਨਾ ਲਿਆ ਗਿਆ ਤੇ ਹੁਣ ਸਟਾਰ ਪ੍ਰਚਾਰਕ ਦੀ ਸੂਚੀ 'ਚ ਵੀ ਉਹਨਾਂ ਦਾ ਨਾਮ ਪਾ ਦਿੱਤਾ ਗਿਆ। ਜੰਗੀ ਲਾਲ ਮਹਾਜਨ ਜਿਹੜੇ ਭਾਜਪਾ ਦੇ ਵਿਧਾਇਕ ਨੇ, ਉਹਨਾਂ ਦਾ ਨਾਮ ਹੈ। ਮਨਪ੍ਰੀਤ ਸਿੰਘ ਬਾਦਲ ਜਿਹੜੇ ਕਿ ਨਹੀਂ ਦਿਖੇ ਲੋਕ ਸਭਾ ਚੋਣਾਂ 'ਚ ਪ੍ਰਚਾਰ ਕਰਦੇ, ਉਹਨਾਂ ਦਾ ਨਾਮ ਵੀ ਪਾਇਆ ਗਿਆ। ਬਹੁਤ ਥੋੜੇ ਸਰਗਰਮੀਆਂ ਦਿਖਾਈਆਂ ਉਹਨਾਂ ਨੇ। ਫਤਿਹ ਜੰਗ ਸਿੰਘ ਬਾਜਵਾ ਦਾ ਨਾਮ ਹੈ, ਅਸ਼ਵਨੀ ਸੇਖੜੀ ਦਾ ਨਾਮ ਹੈ, ਰਵੀ ਕਿਸ਼ਨ ਦਾ ਨਾਮ ਹੈ, ਦਿਨੇਸ਼ ਲਾਲ ਯਾਦਵ ਦਾ ਨਾਮ ਹੈ, ਪ੍ਰੀਤੀ ਸਪਰੂ ਜਿਹੜੇ ਕਿ ਇੱਕ ਜਾਣਿਆ ਪਛਾਣਿਆ ਚਿਹਰਾ ਹੈ ਇੰਟਰਟੇਨਮੈਂਟ ਇੰਡਸਟਰੀ ਦਾ ਵੀ, ਫਿਲਮ ਇੰਡਸਟਰੀ ਦਾ ਵੀ, ਤੇ ਨਾਲ ਹੀ ਉਹ ਭਾਜਪਾ ਦੇ ਆਗੂ ਨੇ। ਤਾਂ ਇਸੇ ਤਰ੍ਹਾਂ ਮੰਥਰੀ ਸ੍ਰੀਨਿਵਾਸੁਲੂ ਦਾ ਵੀ ਨਾਮ ਹੈ, ਰਕੇਸ਼ ਰਠੌੜ ਦਾ ਨਾਮ ਹੈ, ਦਿਆਲ ਸਿੰਘ ਸੋਢੀ ਦਾ ਨਾਮ ਹੈ, ਅਨਿਲ ਸਰੀਨ ਦਾ ਨਾਮ ਹੈ, ਜਗਮੋਹਨ ਸਿੰਘ ਰਾਜੂ ਰਿਟਾਇਰਡ IAS ਅਫਸਰ ਨੇ, ਭਾਜਪਾ ਦੇ ਆਗੂ ਨੇ, ਉਹਨਾਂ ਦਾ ਨਾਮ ਹੈ, ਪਰਮਿੰਦਰ ਸਿੰਘ ਬਰਾੜ ਨੌਜਵਾਨ ਆਗੂ ਨੇ ਭਾਜਪਾ ਦੇ, ਉਹਨਾਂ ਦਾ ਨਾਮ ਹੈ, ਰਾਣਾ ਗੁਰਮੀਤ ਸਿੰਘ ਸੋਢੀ ਦਾ ਨਾਮ ਹੈ, ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਤਾਂ ਹੋਣਾ ਹੀ ਸੀ ਕਿਉਂਕਿ ਉਹਨਾਂ ਦਾ ਖੁਦ ਦਾ ਉਹ ਜੱਦੀ ਪੁਸ਼ਤੀ ਹਲਕਾ ਹੈ, ਜਿਹੜੇ ਕਿ ਉਹ ਵੀ 2017 ਤੋਂ ਚੋਣ ਲੜੇ ਸੀ। ਹੁਣ ਇੱਥੇ ਗੱਲ ਬਣਦੀ ਹੈ ਕਿ ਕੀ ਇਕੱਲੇ ਸਟਾਰ ਪ੍ਰਚਾਰਕਾਂ ਦੇ ਮੈਦਾਨ ਵਿੱਚ ਝੋਕ ਦੇਣ ਦੇ ਨਾਲ ਸੀਟ ਭਾਜਪਾ ਲਈ ਸੌਖੀ ਹੋਵੇਗੀ? ਤਾਂ ਇਹ ਕਹਿਣਾ ਠੀਕ ਨਹੀਂ ਹੈ, ਕਿਉਂਕਿ ਉੱਥੇ ਟੱਕਰ ਆ ਜਿਹੜੀ ਫਸਵੀਂ ਹੋਣ ਦੀ ਸੰਭਾਵਨਾ, ਕਿਉਂਕਿ ਇੱਕ ਤਾਂ ਜ਼ਿਮਨੀ ਚੋਣ, ਇੱਕ ਹੈ ਵਿਧਾਨ ਸਭਾ, ਬਹੁਤ ਛੋਟਾ ਹਲਕਾ ਹੁੰਦਾ ਹੈ। ਲੋਕ ਸਭਾ ਹਲਕੇ ਦੇ ਵਿੱਚ ਤਾਂ 8-9 ਵਿਧਾਨ ਸਭਾ ਹਲਕੇ ਕਵਰ ਕਰਨੇ ਹੁੰਦੇ ਆ, ਤਾਂ ਵਿਧਾਨ ਸਭਾ ਇੱਕ ਹਲਕਾ ਇੱਕ ਹੈ ਸ਼ਹਿਰੀ ਹਲਕਾ ਤੇ ਬਹੁਤ ਛੋਟਾ ਜਿਹਾ ਇੱਕ ਦਾਇਰਾ ਹੈ, ਤੇ ਉਸ ਦੇ ਵਿੱਚ ਜਦੋਂ 38 ਸਟਾਰ ਪ੍ਰਚਾਰਕ ਜੇ ਇੱਕੋ ਦਿਨ ਆ ਗਏ, ਇੱਕ ਜਿਹੜਾ ਸੈਕਟਰ ਕਹਿ ਲਓ ਜਾਂ ਉੱਥੋਂ ਦਾ ਇੱਕ ਮੁਹੱਲਾ ਕਲੋਨੀ ਤਾਂ ਇੱਕ 38 ਸਟਾਰ ਪ੍ਰਚਾਰਕਾਂ ਦੇ ਨਾਲ ਹੀ ਕਵਰ ਹੋ ਜਾਣਾ। ਤਾਂ ਇਸ ਕਰਕੇ ਦਿਨ ਬਹੁਤ ਨੇ ਪ੍ਰਚਾਰ ਕਰਨ ਦੇ ਲਈ ਤੇ ਸੂਚੀ ਬਹੁਤ ਲੰਮੀ ਹੈ ਭਾਜਪਾ ਦੇ ਲਈ। ਤੇ ਭਾਜਪਾ ਨੇ ਇਸ ਨੂੰ ਵੀ ਆਪਣਾ ਇੱਕ ਚੈਲੰਜ ਮੰਨਿਆ ਕਿ ਸਾਡੀ ਗਿਣਤੀ 2 ਤੋਂ 3 ਹੋ ਗਈ ਨਾ ਵਿਧਾਨ ਸਭਾ ਦੇ ਅੰਦਰ, ਉਹ ਵੀ ਸਾਡੀ ਪ੍ਰਾਪਤੀ ਹੈ, ਕਿਉਂਕਿ ਖਾਤਾ ਉਧਰ ਤਾਂ ਨਹੀਂ ਖੁੱਲਿਆ ਲੋਕ ਸਭਾ 'ਚ, ਪਰ 6 ਤੋਂ 7% ਦਾ ਵੋਟ ਬੈਂਕ ਆ ਉਹ ਜ਼ਰੂਰ 19% ਤੇ ਭਾਜਪਾ ਲੈ ਗਈ ਹੈ। ਇਸੇ ਕਰਕੇ ਭਾਜਪਾ ਨੂੰ ਹੁਣ ਲੱਗਿਆ ਕਿ ਇੱਥੇ ਜਿਹੜੇ ਆਗੂ ਨੂੰ ਜਿਸ ਕੋਨੇ ਤੋਂ ਦੇਸ਼ ਤੋਂ ਮੰਗਵਾਉਣਾ ਪਵੇ, ਇੱਥੇ ਪ੍ਰਚਾਰ ਕਰਵਾਉਣਾ ਪਵੇ ਤੇ ਕਰਾਉਣਾ ਚਾਹੀਦਾ। ਭਾਜਪਾ ਪੂਰੀ ਤਿਆਰੀ ਦੇ ਨਾਲ ਇਹ ਚੋਣ ਲੜਨ ਜਾ ਰਹੀ ਹੈ, ਇੱਥੋਂ ਪਤਾ ਲੱਗਦਾ ਸਟਾਰ ਪ੍ਰਚਾਰਕਾਂ ਦੀ ਸੂਚੀ ਤੋਂ। ਤੇ ਜੇਕਰ ਭਾਜਪਾ ਦੀ ਝੋਲੀ ਇਹ ਸੀਟ ਪੈ ਗਈ ਤਾਂ ਫਿਰ ਭਾਜਪਾ ਦੇ ਹੌਸਲੇ ਤੇ ਵਰਕਰਾਂ ਦੇ ਹੋਰ ਬੁਲੰਦ ਹੋ ਜਾਣਗੇ ਕਿ ਸ਼ਹਿਰੀ ਸੀਟਾਂ ਤੇ ਘੱਟੋ ਘੱਟ ਵਿਧਾਨ ਸਭਾ ਹਲਕਿਆਂ ਦੇ ਜਦੋਂ ਅਸੀਂ ਚੋਣ ਲੜਨੀ ਹੈ 2027 ਦੇ ਅੰਦਰ, ਤਾਂ ਫਿਰ ਸਾਨੂੰ ਹੈ ਜਿਹੜਾ ਰਿਸਪਾਂਸ ਲੋਕਾਂ ਨੇ ਦੇਣਾ ਸ਼ੁਰੂ ਕਰ ਦੇਣਾ। ਇਹ ਚੋਣ ਨਤੀਜਾ ਇਸ ਸੀਟ ਦਾ ਜਲੰਧਰ ਪੱਛਮੀ ਦਾ, ਉਹ ਕਾਫੀ ਕੁਝ ਤੈਅ ਕਰੇਗਾ ਭਾਜਪਾ ਦੀ ਰਾਜਨੀਤੀ ਨੂੰ, ਖਾਸ ਕਰਕੇ aam aadmi party ਦਾ ਵੀ ਜ਼ੋਰ ਲੱਗਣਾ, ਕਿਉਂਕਿ ਮਹਿੰਦਰ ਭਗਤ ਵੀ ਉਹ ਆਗੂ ਨੇ ਜਿਹੜੇ ਭਾਜਪਾ ਦੇ। ਹੁਣ ਇੱਥੇ aam aadmi party ਤੇ ਭਾਜਪਾ ਨੇ ਆਗੂ ਹੀ ਬਦਲੇ ਆਪਣੇ ਉਮੀਦਵਾਰ ਦੋਵੇਂ ਮੈਦਾਨ 'ਚ ਸੀ 2022 ਦੇ ਵਿੱਚ ਵੀ, ਔਰ ਇੱਥੋਂ ਤੱਕ ਕਿ ਮਹਿੰਦਰ ਭਗਤ ਵੀ 2017 ਦੀ ਚੋਣ ਵੀ ਲੜੇ ਸੀ, ਉਦੋਂ ਦੂਜੇ ਨੰਬਰ ਦੇ ਉੱਤੇ ਆਏ ਸੀ ਭਾਜਪਾ ਵੱਲੋਂ, ਪਰ ਤੀਜੇ ਨੰਬਰ ਤੇ ਆਏ ਹੁਣ ਉਹ ਭਾਜਪਾ ਦੇ ਵੱਲੋਂ ਜਦੋਂ 2022 ਦੀ ਸੀ ਚੋਣ, ਪਰ ਹੁਣ ਉਹ ਬਣੇ ਨੇ aam aadmi party ਦੇ। ਔਰ aam aadmi party ਦੇ ਵੱਲੋਂ ਜਦੋਂ ਲੋਕ ਸਭਾ ਦੀ ਚੋਣ ਸੀ ਤੇ ਉਹਨਾਂ ਨੂੰ ਮਹਿਜ 15,000 ਹੀ ਵੋਟਾਂ ਪਈਆਂ, ਉੱਥੇ ਬਹੁਤੀ ਵੋਟ ਨਹੀਂ ਪਈ। ਉੱਥੇ ਸਭ ਤੋਂ ਵੱਧ ਵੋਟਾਂ ਪੈ ਗਈਆਂ ਚਰਨਜੀਤ ਸਿੰਘ ਚੰਨੀ ਨੂੰ, ਚਾਹੇ ਥੋੜੀ ਜਿਹੀ ਲੀਡ ਨਾਲ ਹੀ ਸਭ ਤੋਂ ਅੱਗੇ ਸੀ, ਪਰ ਉੱਥੇ ਜਿਹੜੀ ਵੋਟ ਪਈ ਹੈ aam aadmi party ਦੇ ਹਿੱਸੇ ਆਈ ਹੈ ਉੱਥੇ, ਉਹ ਬੜੀ 15,000 ਵੋਟ ਹੈ, ਬੜੀ ਨਿਗੂਣੀ ਹੈ ਉਸ ਹਿਸਾਬ ਨਾਲ ਦੇਖਿਆ ਜਾਵੇ। ਜੇਕਰ ਵਿਧਾਨ ਸਭਾ 'ਚ 15,000 ਵੋਟ ਦੀ ਰਹਿ ਗਏ ਮਹਿੰਦਰ ਭਗਤ, ਤਾਂ ਫਿਰ ਹਾਰ ਹੈ ਜਿਹੜੀ ਉਹ ਨਿਸ਼ਚਿਤ ਤੌਰ ਦੇ ਉੱਤੇ ਹੋਣੀ ਤੈਅ ਹੈ। ਪਰ ਵਿਧਾਨ ਸਭਾ ਦੀ ਚੋਣ, ਜ਼ਿਮਨੀ ਚੋਣ ਤੇ ਲੋਕ ਸਭਾ ਦੀ ਜਨਰਲ ਚੋਣ, ਉਹਦੇ ਵਿੱਚ ਕਾਫੀ ਫਰਕ ਹੈ। ਇਸ ਕਰਕੇ ਸਮੀਕਰਨ ਹੋ ਸਕਦਾ ਲੋਕ ਸਭਾ ਚੋਣ ਵਾਲੇ ਨਾ ਰਹਿਣ, ਇਸ ਦੇ ਵਿੱਚ ਵੋਟ ਬੈਂਕ ਦੇ ਵਿੱਚ ਵਾਧਾ ਵੀ ਹੋ ਸਕਦਾ ਮਹਿੰਦਰ ਭਗਤ ਦਾ ਵੀ। ਔਰ ਦੂਸਰੇ ਪਾਸੇ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਦੀ ਜਿਹੜੀ ਜੋੜੀ ਹੈ, ਉਹ ਵੀ ਆਪਣਾ ਜਲਵਾ ਉੱਥੇ ਦਿਖਾ ਸਕਦੀ ਹੈ, ਕਿਉਂਕਿ ਹੁਣ ਉਹ ਇੱਕ ਮਿੱਕ ਨੇ, ਉੱਥੇ ਇਕੱਠੇ ਨੇ। ਜਦੋਂ ਜਲੰਧਰ ਦੀ ਜ਼ਿਮਨੀ ਚੋਣ ਲੋਕ ਸਭਾ ਦੀ ਹੋਈ ਤਾਂ ਸ਼ੀਤਲ ਅੰਗੁਰਾਲ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਸੁਸ਼ੀਲ ਕੁਮਾਰ ਰਿੰਕੂ ਲਈ, ਤੇ ਹੁਣ ਸੁਸ਼ੀਲ ਕੁਮਾਰ ਰਿੰਕੂ ਦੀ ਵਾਰੀ ਆਈ ਹੈ ਤੇ ਉਹ ਵੀ ਹੁਣ ਨਹਿਲੇ ਤੇ ਦਹਿਲਾ ਕਿਵੇਂ ਸੁੱਟਦੇ ਆ, ਇਹ ਉਹਨਾਂ ਤੇ ਨਿਰਭਰ ਕਰੇਗਾ, ਕਿਉਂਕਿ ਉਹ ਵੀ ਸਟਾਰ ਪ੍ਰਚਾਰਕ ਦੀ ਉਹ ਸੂਚੀ ਸ਼ਾਮਲ ਨੇ।
ਸ਼ੀਤਲ ਅੰਗੁਰਾਲ ਬੜੇ ਕੌਨਫੀਡੈਂਟ ਨਜ਼ਰ ਆ ਰਹੇ ਨੇ, ਸੰਦੀਪ।
ਸ਼ੀਤਲ ਅੰਗੁਰਾਲ ਕੌਨਫੀਡੈਂਟ ਇਸ ਕਰਕੇ ਨਜ਼ਰ ਆ ਰਹੇ ਨੇ ਕਿਉਂਕਿ ਜਿਵੇਂ ਸਟਾਰ ਪ੍ਰਚਾਰਕਾਂ ਦੀ ਸੂਚੀ ਸਾਹਮਣੇ ਆ ਗਈ, ਇੱਕ ਤਾਂ ਇਹ ਵੀ ਫਰਕ ਪੈ ਸਕਦਾ। ਦੂਜਾ, ਜਦੋਂ ਥਾਪੜਾ ਮਿਲਿਆ ਹੋਏਗਾ ਉਹਨਾਂ ਨੂੰ, ਜਦੋਂ ਪਾਰਟੀ ਉਹਨਾਂ ਨੇ ਰੀਜੁਆਇਨ ਕੀਤੀ, ਭਾਜਪਾ 'ਚ ਵਾਪਸੀ ਕੀਤੀ, ਉਦੋਂ ਵੀ ਇਸ ਗੱਲ ਦਾ ਚਰਚਾ ਤਾਂ ਹੋਇਆ ਹੋਵੇਗਾ, ਕਿਉਂਕਿ ਸਿਕਿਉਰਿਟੀ ਦਾ ਮਸਲਾ ਵੀ ਸੀ ਤੇ ਸਿੱਧਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰ ਲੈਂਦੇ ਆ ਦੋਵੇਂ ਆਗੂ ਤੇ ਸਿਕਿਉਰਿਟੀ ਮਿਲ ਜਾਂਦੀ ਆ ਨਾਲੋਂ ਨਾਲ। ਤਾਂ ਉਹ ਸਿਕਿਉਰਿਟੀ ਮਿਲਣ ਦਾ ਤਾਂ ਥੋੜ੍ਹੀਆਂ ਜਿਹੀਆਂ ਅਜਿਹੀਆਂ ਗਤੀਵਿਧੀਆਂ ਹੁੰਦੀਆਂ ਜਿਸ ਦੇ ਨਾਲ ਲੀਡਰ ਨੂੰ ਇਹ ਲੱਗਦਾ ਕਿ ਮੇਰੇ ਪਿੱਛੇ ਹਾਈ ਕਮਾਂਡ ਜਦੋਂ ਖੜੀ ਹੈ ਤੇ ਮੈਨੂੰ ਕਿਹਦੀ ਪਰਵਾਹ ਹੈ, ਚਾਹੇ ਪੰਜਾਬ ਸਰਕਾਰ ਹੋਵੇ। ਹਾਲਾਂਕਿ ਖਦਸ਼ਾ ਇਹ ਵੀ ਪ੍ਰਗਟਾਇਆ ਗਿਆ ਕਿ ਸ਼ੀਤਲ ਅੰਗੁਰਾਲ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਰਚਾ ਨਾ ਪੈ ਜੇ, ਕਿਉਂਕਿ ਰਿਕਾਰਡ ਦੇ ਵਿੱਚ ਪੁਰਾਣਾ ਜਿਹੜਾ ਰਿਕਾਰਡ ਬੋਲਦਾ ਉਸ ਦੇ ਵਿੱਚ ਪਰਚਿਆਂ ਦੀ ਘਾਟ ਨਹੀਂ ਹੈ ਅੰਗੁਰਾਲ ਪਰਿਵਾਰ ਦੇ ਉੱਤੇ। ਉਹ ਵੱਖਰੀ ਗੱਲ ਹੈ ਕਿ ਕਿਸੇ ਥਾਂ ਦੇ ਉੱਤੇ ਧਰਨਾ ਮੁਜ਼ਾਹਰਾ ਕਰਨ ਲੱਗਿਆਂ ਪਰਚੇ ਪੈ ਗਏ, ਕਿਤੇ ਕੋਈ ਨਿੱਜੀ ਰੰਜਿਸ਼ਾਂ ਸੀ ਉਹਦੇ ਕਰਕੇ ਪਰਚੇ ਪੈ ਗਏ। ਸ਼ੀਤਲ ਅੰਗੁਰਾਲ, ਰਾਜਨ ਅੰਗੁਰਾਲ, ਇਹ ਦੋ ਭਰਾ ਬੜੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ ਜਲੰਧਰ ਦੇ ਵਿੱਚ। ਖਾਸ ਕਰਕੇ ਪਹਿਲਾਂ ਉਹਨਾਂ ਦਾ ਜਿਹੜਾ ਹੱਦ ਬੰਨਾ ਸੀ ਉਹ ਜਲੰਧਰ ਪੱਛਮੀ ਹਲਕੇ ਤੱਕ ਸੀ, ਪਰ ਉਸ ਤੋਂ ਬਾਅਦ ਜਦੋਂ ਐਮਐਲਏ ਬਣੇ ਆ ਤੇ ਫਿਰ ਚਰਚਾ ਦਾ ਵਿਸ਼ਾ ਇਸ ਕਰਕੇ ਬਣੇ ਕਿ ਪੂਰੇ ਜਲੰਧਰ ਦੇ ਵਿੱਚ ਹੀ ਉਹ ਜਿਹੜੇ ਆ ਕਿਤੇ ਨਾ ਕਿਤੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਸੀ। ਸੁਰਖੀਆਂ ਚੰਗੀਆਂ ਬਣਦੀਆਂ ਸੀ, ਮਾੜੀਆਂ ਬਣਦੀਆਂ ਸੀ, ਇੱਕ ਵੱਖਰੀ ਗੱਲ ਹੈ, ਪਰ ਉਹਨਾਂ ਨੇ ਆਪਣਾ ਜਿਹੜਾ ਨਾਮ ਹੈ ਇਸ ਤਰੀਕੇ ਦੇ ਨਾਲ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਮਿਲ ਕੇ ਦੋਵੇਂ ਇਕੱਠੇ ਚੱਲ ਕੇ ਇਸ ਤਰ੍ਹਾਂ ਦਾ ਬਣਾ ਲਿਆ ਕਿ ਉੱਥੇ ਹੁਣ ਉਹ ਜਾਣ ਪਛਾਣ ਦੇ ਮੁਹਤਾਜ ਨਹੀਂ। ਆਪਰੇਸ਼ਨ ਲੋਟਸ ਦਾ ਸਭ ਤੋਂ ਵੱਡਾ ਆਪਰੇਸ਼ਨ ਕਰਨ ਵਾਲੀ ਸ਼ੀਤਲ ਅੰਗੁਰਾਲ ਨੇ ਆਪਣੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਬੜੇ ਵੱਡੇ ਖੁਲਾਸੇ ਕੀਤੇ ਸੀ ਕਿ ਕਿਵੇਂ ਆਪਰੇਸ਼ਨ ਲੋਟਸ ਦੇ ਵਿੱਚ ਕਿਵੇਂ ਵਿਉਂਤ ਬਣੀ ਗਈ, ਕਹਾਣੀ ਬੁਣੀ ਗਈ, ਫਿਰ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਹੀ ਪਰਚਾ ਵੀ ਜਿਹੜਾ ਦਰਜ ਕਰਨ ਦੀ ਗੱਲ ਆਖੀ ਗਈ ਸੀ। ਹਾਲਾਂਕਿ ਉਸ ਤੋਂ ਬਾਅਦ FIR ਦਰਜ ਹੋਈ ਨਹੀਂ ਹੋਈ, ਉਸ ਦੇ ਉੱਤੇ ਤਫਤੀਸ਼ ਕੀ ਹੋਈ, ਆਪਰੇਸ਼ਨ ਲੋਟਸ ਦੇ ਲਈ ਫੋਨ ਕਾਲਾਂ ਕੌਣ ਕਰ ਰਿਹਾ ਸੀ aam aadmi party ਦੇ ਵਿਧਾਇਕਾਂ ਨੂੰ, ਅਜੇ ਤੱਕ ਉਸ ਦਾ ਕੋਈ ਥਹੁ ਪਤਾ ਨਹੀਂ ਲੱਗਿਆ। ਇਸ ਕਰਕੇ ਜਿਹੜੀਆਂ ਚਰਚਾਵਾਂ ਨੇ ਜਾਂ ਗਤੀਵਿਧੀਆਂ ਨੇ, ਇਹ ਵੀ ਸ਼ੀਤਲ ਅੰਗੁਰਾਲ ਦਾ ਕਿਤੇ ਨਾ ਕਿਤੇ ਕੌਨਫੀਡੈਂਸ ਵਧਾਉਂਦੀਆਂ ਨੇ ਕਿ ਜਦੋਂ ਮੇਰੇ ਪਿੱਛੇ ਹਾਈ ਕਮਾਂਡ ਖੜੀ ਹੈ, ਮੇਰੇ ਪਿੱਛੇ ਵੱਡੇ ਵੱਡੇ ਚਿਹਰੇ ਆ ਰਹੇ ਆ ਪ੍ਰਚਾਰ ਕਰਨ ਦੇ ਲਈ, ਤਾਂ ਫਿਰ ਕੌਨਫੀਡੈਂਸ ਦੇ ਵਿੱਚ ਉਹ ਨਜ਼ਰ ਕਿਉਂ ਨਾ ਆਉਣ।